ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਕਰਦੇ ਤੁਹਾਡਾ ਆਪਣੇ ਚੈਨਲ Jot Dairy Farming ਦੇ ਵਿੱਚ। ਜਿਹੜੇ ਭਰਾ ਆਪਣੇ ਚੈਨਲ ਤੇ ਫੇਸਬੁੱਕ ਦੇ ਨਵੇਂ ਜੁੜੇ ਨੇ, ਆਪਣੇ ਚੈਨਲ ਨੂੰ ਫੋਲੋ ਕਰ ਲਓ, ਤੇ ਜਿਹੜੇ ਭਰਾ YouTube ਤੇ ਨਵੇਂ ਜੁੜ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਘੰਟੀ ਦੇ ਬਟਨ ਨੂੰ ਦਬਾ ਕੇ ਪ੍ਰੈਸ ਕਰਕੇ, ਤਾਂ ਕਿ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਜਿਹੜਾ ਭਰਾ ਆਪਣੇ ਤੋਂ ਵੀਡੀਓ ਬਣਵਾਉਣੀ ਚਾਹੁੰਦਾ, ਆਪਣਾ ਸੰਪਰਕ ਨੰਬਰ ਆ ਸਤਾਨਵੇਂ ਸੱਤ ਸੌ ਇਕਾਨਵੇਂ। ਵੀਡੀਓ ਬਿਲਕੁਲ ਫ੍ਰੀ ਬਣਾਉਣੇ ਆ ਆਪਾਂ। ਕਿਸੇ ਵੀ ਕਿਸਾਨ ਭਰਾ ਨੇ ਆਪਾਂ ਤੋਂ ਕਿਤੇ ਵੀ ਕੋਈ ਵੀ ਪ੍ਰਕਾਰ ਦੀ ਐਡ ਕਰਵਾਉਣੀ ਹੋਵੇ ਤਾਂ ਆਪਣੇ ਚੈਨਲ ਤੇ ਸੰਪਰਕ ਕਰ ਸਕਦਾ, ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ। ਅੱਜ ਦੀ ਵੀਡੀਓ ਮਿੱਤਰੋ ਆਪਣੇ ਪਿੰਡੋਂ ਬਣਾ ਰਹੇ ਹਾਂ, ਰਾਜੇ ਦੇ ਨੌਰੇ ਦੇ ਵਿੱਚੋਂ ਬਣਾ ਰਹੇ ਹਾਂ। ਆਹ ਮੱਝ ਵਧੀਆ ਵਜਨ 'ਚ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਚਾਰ ਮਹੀਨਿਆਂ ਦੀ ਗੱਭਣ, ਬਾਈ ਤੋਂ ਲੈਣਾ ਡਿਟੇਲ। ਸੱਤ ਕਿਲੋ ਦੁੱਧ, ਤੇ ਬਾਈ ਨੂੰ ਪਹਿਲਾਂ ਕਹਿਣਾ ਤੋੜ ਕੇ ਦਿਖਾ ਦੇ, ਪੂਰੀ ਗੱਲਬਾਤ ਕਰਾਂਗੇ। ਸੱਤ ਕਿਲੋ ਦੁੱਧ, ਬੱਚਾ ਮਗਰ ਬਾਈ ਕੱਟਾ, ਕੱਟਾ ਵੀ ਦੇਖ ਸਕਦੇ ਹੋ। ਆਹ ਕੱਟਾ, ਕੱਟੇ ਤੇ ਹੀ ਮਿਲਦੀ ਆ ਬਾਈ, ਕੋਈ ਥਾਪੀ ਪੂਰ ਸਰਲਾ ਨੀਗਾ। ਬਸ ਬਈ ਮੋੜ ਲਾ, ਬੰਨ ਲਾ। ਪੂਰੀ ਚੰਗੇ ਸਾਰੇ।
ਦੂਰ ਚੜਨਾ ਫਾੜ ਦੀ ਆਪਣੀ ਗਾਰੰਟੀ।
ਬਾਈ ਦੇ ਦੱਸਣ ਮੁਤਾਬਕ ਕਹਿੰਦਾ ਫੁੱਲ ਗਾਰੰਟੀ ਆ। ਬਾਕੀ ਆ ਵੀਡੀਓ ਬਣਾਉਣ ਦਾ ਸਮਾਂ ਵੀਰੇ ਦਸ ਵਜੇ ਨੇ, ਧਾਰ ਚੋਈ ਵੀ ਆ। ਤਰੀਕ ਆ ਮਿੱਤਰੋ ਅੱਜ ਛੇ। ਬਾਈ ਤੋਂ ਪੁੱਛਦੇ ਆ ਕਿੰਨਾ ਮੁੱਲ ਕਰਤਾ ਬਾਈ?
ਮੁੱਲ ਲੈਣ ਦੇਣ ਹੈਗੀ ਪਚਾਸੀ।
ਲੈਣ ਦੇਣ ਬਾਈ ਮੁੱਲ ਕਹਿੰਦਾ, ਬਾਈ ਕਹਿੰਦਾ ਅੱਸੀ ਹਜ਼ਾਰ ਆ। ਬਾਕੀ ਗੱਲਬਾਤ ਬਾਈ ਨਾਲ ਫੋਨ ਤੇ ਕਰੋ ਲਿਓ। ਇੱਕ ਹੋਰ ਮੱਝ ਆ, ਉਹ ਵੀ ਦਿਖਾਉਣੇ ਆ ਮਿੱਤਰੋ। ਦੂਜੀ ਝੋਟੀ ਆ ਵੀਰੇ, ਪਹਿਲੇ ਸੂਏ ਸੂਈ ਵੀ, ਇਹ ਦੁੱਧ ਨਹੀਂ ਦਿੰਦੀ ਵੈਸੇ, ਚਾਰ ਮਹੀਨਿਆਂ ਦੀ ਗੱਭਣ ਆ। ਬਾਕੀ ਇਹਨੂੰ ਵੀ ਵੀਰੇ ਤੋੜ ਕੇ ਦਿਖਾ। ਫੇਸ ਕੁਆਲਿਟੀ ਦੇਖ ਸਕਦੇ ਹੋ, ਕੱਦ ਵੀ ਠੀਕ ਦਰਮਿਆਨਾ ਤੇ ਵਜਨ 'ਚ ਵੀ ਠੀਕ ਠਾਕ ਆ।
ਦੂਸਰੇ ਦੀ ਕਿੱਲੇ।
ਕਿਲੋ ਦੁੱਧ ਆ ਬਾਈ, ਕਿਲੋ ਦੁੱਧ ਆ ਬਾਈ, ਚਾਰ ਮਹੀਨੇ ਦੀ ਚੈੱਕ ਪਾਸ ਆ। ਬਸ ਬਾਈ ਮੋੜ ਲਿਆ। ਇਹਦੇ ਮਗਰ ਬੱਚਾ ਵੀ ਨਹੀਂ ਵੀਰੇ। ਕਿਲੋ ਦੁੱਧ ਥਾਪੀ ਦੀ ਦਿੰਦੀ ਆ ਕਿ ਟੀਕੇ ਟੂਕੇ ਤੇ ਬਾ ਬੰਦੇ ਬੰਦੇ। ਕਿਲੋ ਦੁੱਧ ਆ ਵੀਰੇ ਇਹਦੇ ਥੱਲੇ, ਚਾਰ ਮਹੀਨੇ ਦੀ ਗੱਭਣ ਆ। ਜਿਹੜੇ ਵੀ ਕਿਸਾਨ ਭਰਾ ਨੇ ਝੋਟੀ ਪਾਲਣੀ ਆ, ਝੋਟੀ ਪਾਲਣ ਨਾਲੋਂ ਤਾਂ ਠੀਕ ਆ, ਆਪਾਂ ਅਫਸਰ ਝੋਟੀ ਲੈ ਕੇ ਟੀਕਾ ਭਰਾਉਣੇ ਆ। ਚਾਰ ਮਹੀਨਿਆਂ ਦੀ ਗੱਭਣ ਆ, ਤੇ ਬਾਈ ਦਾ ਨੰਬਰ ਦਿੰਦੇ ਆ, ਨੰਬਰ ਸਕਰੀਨ ਤੇ ਵੀ ਚੱਲੂਗਾ। ਬਾਈ ਤੋਂ ਦੱਸਦੇ ਆ ਸੱਤਰ ਅੱਠ ਬਹੱਤਰ ਤਿਹੱਤਰ ਦੋ ਸੌ। ਇਹਦਾ ਮੁੱਲ ਵੀ ਸੱਤਰ ਹਜ਼ਾਰ ਰੁਪਈਆ ਗਾ। ਬਾਕੀ ਗੱਲਬਾਤ ਫੋਨ ਤੇ ਬਾਈ ਨਾਲ ਜ਼ਰੂਰ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।